ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ, ਜੋ ਉਹਨਾਂ ਦੇ ਛੋਟੇ ਭਰਾਤਾ ਹਨ, ਉਹ ਵੀ ਸਟੇਜ ਤੇ ਸੁਸ਼ੋਭਿਤ ਨੇ। ਕੁਝ ਸਮੇਂ ਤੋਂ ਬਾਅਦ ਆਪਾਂ ਉਹਨਾਂ ਦੇ ਵੀ ਦਰਸ਼ਨ ਕਰਨੇ ਨੇ। ਔਰ ਬਾਕੀ ਜਿੰਨੀਆਂ ਵੀ ਸ਼ਖਸੀਅਤਾਂ, ਰਾਗੀ ਜਥੇ, ਕੀਰਤਨੀ ਜਥੇ ਸਟੇਜ ਤੇ ਸੁਸ਼ੋਭਿਤ ਹਨ, ਸਭਨਾਂ ਦਾ ਸਮਾਂ ਥੋੜ੍ਹਾ ਥੋੜ੍ਹਾ ਟਾਈਮ ਕਰਕੇ ਆਪਾਂ ਦਰਸ਼ਨ ਕਰਾਉਂਦੇ ਜਾਵਾਂਗੇ। ਆਓ, ਕੇਵਲ 5 ਕੁ ਮਿੰਟ ਦੀ ਹਾਜ਼ਰੀ। ਮੈਂ ਬੇਨਤੀ ਕਰਾਂ ਗਿਆਨੀ Jaspal Singh ji Noor, ਜੋ ਮੰਡੀ ਅਹਿਮਦਗੜ੍ਹ ਤੋਂ ਗੁਰਦੁਆਰਾ ਸਿੰਘ ਸਭਾ ਦੇ ਮੁੱਖ ਕਥਾਵਾਚਕ ਹਨ, ਥੋੜ੍ਹੇ ਸ਼ਬਦਾਂ ਦੇ ਅੰਦਰ ਮਹਾਂਪੁਰਖਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਨਗੇ। ਉਹਨਾਂ ਤੋਂ ਬਾਅਦ ਫਿਰ ਸੰਤ ਬਾਬਾ ਸੇਵਾ ਸਿੰਘ ਸਿਆੜ ਵਾਲੇ ਔਰ ਉਹਨਾਂ ਤੋਂ ਬਾਅਦ ਫਿਰ ਆਪਾਂ ਦਰਦੀ ਸਾਹਿਬ ਦੇ ਦਰਸ਼ਨ ਕਰਾਂਗੇ। ਗਿਆਨੀ Jaspal Singh ji Noor.
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਸਾਹਿਬ ਸ੍ਰੀ ਗੁਰੂ ਗ੍ਰੰਥ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਮਹਾਨ ਤਪਸਵੀ, ਬ੍ਰਹਮ ਗਿਆਨੀ, ਤਤਵੇਤੇ ਮਹਾਂਪੁਰਸ਼ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਮਿੱਠੀ ਯਾਦ ਵਿੱਚ ਜੁੜ ਬੈਠੀ ਸਮੂਹ ਸਾਧ ਸੰਗਤ ਜੀ, ਲਵਾਓ ਹਾਜ਼ਰੀ, ਸਾਰੇ ਆਖੋ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਸਿੱਖ ਪੰਥ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਾਵਨ ਪਵਿੱਤਰ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਸਿੰਘ ਸਾਹਿਬਾਨ ਹੈੱਡ ਗ੍ਰੰਥੀ ਗਿਆਨੀ ਜਗਤਾਰ ਸਿੰਘ ਜੀ ਪਾਸੋਂ ਆਪ ਜੀ ਨੇ ਪਾਵਨ ਤੇ ਅਨਮੋਲ ਬਚਨ ਸਰਵਣ ਕਰੇ। ਸੋ ਆਓ ਸਾਧ ਸੰਗਤ, ਬੜਭਾਗੇ ਹੋ, ਮੈਂ ਤਾਂ ਇੰਨੀ ਕੁ ਬੇਨਤੀ ਕਰਨੀ ਹੈ, ਹਾਜ਼ਰੀ ਲਵਾਉਣੀ ਹੈ ਸੰਗਤਾਂ ਦੇ ਚਰਨਾਂ ਵਿੱਚ। ਸਵੇਰ ਤੋਂ ਕਰੀਬਨ ਕਈ ਵਾਰ ਇੱਕ ਸ਼ਬਦ ਉਚਾਰਿਆ ਜਾ ਰਿਹਾ ਹੈ ਬਾਰ-ਬਾਰ ਕਿ ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸੰਸਾਰ ਦੇ ਵਿੱਚ ਤੁਹਾਨੂੰ ਬੜੇ ਹੀ ਮਿਲਣਗੇ ਜਿਹੜੇ ਦਾਨ ਕਰਦੇ ਨੇ। ਕਿਸੇ ਨੇ ਧਨ ਦਾਨ ਕੀਤਾ, ਕਿਸੇ ਨੇ ਕੱਪੜਾ ਦਾਨ ਕੀਤਾ, ਕਿਸੇ ਨੇ ਜ਼ਮੀਨ ਦਾਨ ਕੀਤੀ, ਕਿਸੇ ਨੇ ਕੁਝ ਦਾਨ ਕੀਤਾ, ਕਿਸੇ ਨੇ ਕੁਝ ਦਾਨ ਕੀਤਾ।
ਪਰ ਜਿਹੜੇ ਜੀ ਦਾ ਦਾਨ ਦਿੰਦੇ ਨੇ, ਜੀ ਨੂੰ ਦਾਨ, ਕੱਪੜਾ ਸਰੀਰ ਤੇ ਪਾਇਆ ਜਾ ਸਕਦਾ ਹੈ, ਧਨ ਦੌਲਤ ਆਦਿਕ ਸਾਰੇ ਸਰੀਰ ਦੀਆਂ ਸਹੂਲਤਾਂ ਹੁੰਦੀਆਂ ਨੇ, ਪਰ ਜਿਹੜੇ ਪਰਉਪਕਾਰੀ ਨੇ ਨਾ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹ ਹੈ ਸੁਆਉ। ਸੁਆਉ ਕੀ ਹੁੰਦਾ ਹੈ? ਮਨੋਰਥ, ਏਮ ਆਫ ਲਾਈਫ। ਉਹ ਕੀ ਹੈ ਇੱਕ ਜਨ ਦਾ, ਜਿਨ੍ਹਾਂ ਨੂੰ ਆਇਆ ਧੰਨ ਧੰਨ ਕਿਹਾ, ਉਹਨਾਂ ਦਾ ਕੀ ਏਮ ਹੁੰਦਾ ਹੈ? ਉਹ ਕਿਹੜੇ ਮਨੋਰਥ ਲਈ ਸੰਸਾਰ ਵਿੱਚ ਆਉਂਦੇ ਨੇ? ਕਹਿੰਦੇ ਉਹਨਾਂ ਦਾ ਮਨੋਰਥ ਹੈ ਜਨ ਕੈ ਸੰਗ ਚਿੱਤ ਆਵੈ ਨਾਉ। ਉਹ ਕੇਵਲ ਤੇ ਕੇਵਲ ਜੀ ਨੂੰ ਦਾਨ ਦਿੰਦੇ ਨੇ, ਸਾਡੀ ਜੀਵ ਆਤਮਾ ਨੂੰ। ਜੀਵ ਆਤਮਾ ਸਾਡੀ ਸੋਲ, ਸਾਡੀ ਆਤਮਾ ਜਿਹੜੀ ਹੈ ਨਾ, ਇਹਦਾ ਭਲਾ ਕਰਦੇ ਨੇ। ਤੇ ਇਹਦਾ ਭਲਾ ਕਾਹਦੇ ਨਾਲ ਹੁੰਦਾ? ਜੀ ਦਾਨ ਦੇ ਭਗਤੀ ਲਾਏ, ਉਹਨੂੰ ਭਗਤੀ ਨਾਲ ਜੋੜਦੇ ਨੇ। ਤੇ ਉਹ ਜਿਹੜੀ ਭਗਤੀ ਏ, ਇਹ ਨਾਮ ਦੇ ਰਾਹੀਂ ਹੈ। ਜਿਹੜਾ ਕੋਈ ਜੀਵ ਜੇ ਕੋ ਬਚਨ ਕਮਾਵੈ ਸੰਤਨ ਕਾ, ਜੇ ਕੋਈ ਬਚਨ ਕਮਾਵੇ ਫਿਰ ਗੁਰ ਪ੍ਰਸਾਦੀ ਤਰੀਏ। ਤਾਂ ਉਹ ਮਹਾਪੁਰਸ਼ ਜਿਹੜੇ ਸੰਸਾਰ ਤੇ ਆ ਕੇ ਜੀਵਾਂ ਨੂੰ ਜੀ ਦਾਨ, ਜੀ ਦਾਨ ਦਾ ਕੀ ਹੈ? ਨਾਮ ਜੀਵ ਦਾ ਭਲਾ ਕਰਦਾ ਹੈ, ਬੰਦਗੀ ਜੀਵ ਦਾ ਭਲਾ ਕਰਦੀ ਹੈ, ਸੰਸਾਰ ਤੇ ਸਰੀਰ ਰਹਿ ਜਾਂਦਾ ਹੈ। ਪਰ ਜਿਨ੍ਹਾਂ ਨੇ ਮਹਾਪੁਰਸ਼ਾਂ ਦਾ ਜਿੰਨੇ ਵੀ ਬਚਨ ਸੁਣੇ ਨੇ, ਦਾਸ ਨੇ ਵੀ ਬਹੁਤ ਸੁਣੇ ਨੇ, ਤੇ ਉਹ ਵਾਰ-ਵਾਰ ਆਖਿਆ ਕਰਦੇ, ਸਾਧ ਸੰਗਤ ਤਾਂ ਤੇ ਭਜਨ ਤੋਂ ਬਿਨਾਂ ਛੁਟਕਾਰਾ ਨਹੀਂ, ਬਿਨਾਂ ਬੰਦਗੀ ਤੋਂ ਛੁਟਕਾਰਾ ਨਹੀਂ, ਬਿਨਾਂ ਭਜਨ ਤੋਂ ਛੁਟਕਾਰਾ ਨਹੀਂ। ਫਿਰ ਇਹ ਅਸੀਂ ਸੰਤਾਂ ਦਾ ਬਚਨ ਕਮਾਈਏ, ਜੇ ਕਮਾਵਾਂਗੇ ਤਾਂ ਜੀਵ ਦਾ ਭਲਾ ਹੋਏਗਾ। ਕਿਉਂਕਿ ਅਸੀਂ ਰੋਜ਼ ਹੀ ਅਰਦਾਸ ਵਿੱਚ ਵਾਰ-ਵਾਰ ਇਹ ਗੱਲ ਮੰਗਦੇ ਹਾਂ, ਰੋਜ਼ ਅਸੀਂ ਕਹਿੰਦੇ ਹਾਂ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ, ਨਾਮ ਚਿੱਤ ਵਿੱਚ ਆਵੇ। ਜਿੰਨਾ ਚਿਰ ਚਿੱਤ ਵਿੱਚ ਨਹੀਂ ਆਏਗਾ ਤੇ ਸਾਧ ਸੰਗਤ ਚਿੱਤ ਦਾ ਭਲਾ ਨਹੀਂ ਹੋ ਸਕਦਾ। ਸਿੱਖ ਪੰਥ ਸਮੁੱਚਾ ਅਰਦਾਸ ਕਰਦਾ ਹੈ। ਪਹਿਲੀ ਪ੍ਰਥਮ ਅਰਦਾਸ ਕਿਹੜੀ ਹੁੰਦੀ ਹੈ? ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ। ਸਰਬੱਤ ਖਾਲਸਾ ਜੀ ਕੋ ਕੀ ਮੰਗਿਆ ਜਾਂਦਾ ਹੈ ਪਹਿਲੀ ਅਰਦਾਸ ਵਿੱਚ? ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿੱਤ ਆਵੇ, ਚਿੱਤ ਦੇ ਵਿੱਚ ਆਏਗਾ, ਚਿੱਤ 'ਚ ਤਾਂ ਆਏਗਾ ਜੇ ਚਿੱਤ ਸਾਡਾ ਨਿਰਮਲ ਹੋਏਗਾ। ਤੇ ਚਿੱਤ ਕਿੱਥੇ ਨਿਰਮਲ ਹੋਣਾ ਹੈ ਗੁਰਮੁਖੋ? ਇਹ ਚਿੱਤ ਨਿਰਮਲ ਹੁੰਦਾ ਹੈ ਬੰਦਗੀ ਵਾਲਿਆਂ ਕੋਲੇ ਆ ਕੇ। ਉਹ ਹੈ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ, ਇਸ ਜੀਵ ਨੂੰ ਦਾਨ ਦਿੰਦੇ ਨੇ, ਇਹ ਸਾਡੀ ਆਤਮਾ ਨੂੰ ਦਾਨ ਦਿੰਦੇ ਨੇ। ਉਹ ਕੀ ਦਾਨ ਦਿੰਦੇ ਨੇ? ਭਗਤੀ ਲਾਈਨ। ਇਹਨੂੰ ਮੋਟੀਵੇਸ਼ਨ ਕਹਿੰਦੇ ਨੇ। ਮਹਾਪੁਰਸ਼ ਆ ਕੇ ਦੇਖੋ, ਅਸੀਂ ਪੜ੍ਹਦੇ ਸ਼ਬਦ ਕਹੀਏ, ਸਵੇਰ ਤੋਂ ਕਈ ਵਾਰੀ ਪੜ੍ਹਿਆ ਗਿਆ ਹੈ, ਕਹਿੰਦੇ ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਏਕ ਸੰਤ ਹੈ ਇੱਕ ਰਾਮ ਹੈ, ਦੋਨੇ ਹੀ ਭਲੇ ਨੇ। ਪਰ ਸੰਤ ਪਰਮਾਤਮਾ ਕੀ ਰਾਮ ਜੋ ਦਾਤਾ ਮੁਕਤ ਕੋ, ਰਾਮ ਨੇ ਤਾਂ ਮੁਕਤੀ ਕਰਨੀ ਹੈ, ਪਰ ਜਿਹੜਾ ਅਗਲਾ ਕੰਮ ਹੈ ਨਾ, ਮੁਕਤੀ ਤਾਂ ਹੋਣੀ ਹੈ ਜਿਹੜਾ ਸੰਤ ਜਪਾਵੈ। ਇਹ ਮਹਾਂਪੁਰਸ਼ਾਂ ਦਾ ਆਉਣਾ ਸਾਨੂੰ ਨਾਮ ਜਪਾਉਂਦੇ ਨੇ, ਮੋਟੀਵੇਸ਼ਨ ਹੈ ਭਾਈ, ਨਾਮ ਜਪੋ, ਬੰਦਗੀ ਕਰੋ। ਇਹ ਬਾਰ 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 ਜਿੰਨੇ ਬਚਨ ਮਹਾਂਪੁਰਸ਼ ਸੰਤ ਬਾਬਾ ਈਸਰ ਸਿੰਘ ਜੀ ਦੇ ਅਸੀਂ ਸੁਣੇ, ਉਹਨਾਂ ਦੀਆਂ ਕੈਸਟਾਂ ਸੁਣੀਆਂ, ਉਹਨਾਂ ਦੇ ਦੀਵਾਨ ਸੁਣੇ, ਬਾਰ-ਬਾਰ ਕਿਸੇ ਇਹ ਬਚਨ ਕਮਾਇਆ ਹੀ ਸਾਡੀ ਆਤਮਾ ਦਾ ਭਲਾ ਹੋਣਾ। ਤੇ ਉਹ ਕੀ ਕਰਦੇ ਨੇ ਫਿਰ ਆ ਕੇ ਇਸ ਸੰਸਾਰ ਦੇ ਵਿੱਚ? ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿੱਤ। ਫਿਰ ਉਹ ਕੀ ਕਰ ਜਾਂਦੇ ਨੇ? ਆਪ ਮੁਕਤ ਅਵਰੈ ਮੁਕਤ ਕਰਾਵੇ। ਉਹ ਆਪ ਮੁਕਤ ਹੋ ਜਾਂਦੇ, ਦੂਸਰਿਆਂ ਨੂੰ ਮੁਕਤ ਕਰ ਜਾਂਦੇ ਨੇ। ਫਿਰ ਐਸੇ ਜਨ ਜਿਹੜੇ ਪਰਉਪਕਾਰੀ ਆਉਂਦੇ ਨੇ, ਉਹ ਸਾਡੇ ਲਈ ਇਹੀ ਨੇ। ਇਹ ਆ ਜਿਹੜੀ ਮਹਿਮਾ ਹੈ ਕਾਹਦੀ ਹੈ? ਇਹ ਉਹਨਾਂ ਦੇ ਬਚਨਾਂ ਦੀ ਹੈ। ਆਓ ਇਹ ਪੜ੍ਹ ਕੇ ਸਮਾਪਤੀ ਕਰਾਂ। ਸਾਧ ਸੰਗਤ ਜੀ ਸਾਰੇ ਪੜ੍ਹੋ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮਹਿਮਾ ਮਹਿਮਾ ਸਾਧੂ ਕੀ ਮਹਿਮਾ ਹੈ? ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ। ਪਿੰਗਲ ਕੀ ਹੁੰਦਾ ਹੈ? ਇਹ ਪਿੰਗਲਾ ਜਿਹੜਾ ਸਰੀਰ ਕਰਕੇ ਨਹੀਂ, ਅਸੀਂ ਮਨ ਕਰਕੇ ਪਿੰਗਲੇ ਆ। ਮਨ ਕੀ ਹੈ ਬਈ, ਬੰਦਗੀ ਨੂੰ ਜੀ ਕਰਨ ਲੱਗਦਾ ਹੈ, ਫਿਰ ਭੁੱਲ ਜਾਂਦੇ ਆ, ਛੱਡ ਦਿੰਦੇ ਆ, ਚਲੋ ਕੱਲ੍ਹ ਕਰਾਂਗੇ। ਨਿਤਨੇਮ ਕਰਨ ਨੂੰ ਜੀ ਕਰਦਾ ਹੈ, 2 ਦਿਨਾਂ ਬਾਅਦ ਛੱਡ ਦਿੰਦੇ ਆ, ਭੁੱਲ ਜਾਂਦੇ ਆ। ਇਹ ਮਨ ਕਦੇ ਡਿੱਗਦਾ ਹੈ, ਕਦੇ ਉੱਠਦਾ ਹੈ, ਕਦੇ ਡਿੱਗ, ਇਹ ਪਿੰਗਲ ਹੈ। ਪਰ ਜਦੋਂ ਕਿਸੇ ਇਸ ਤਰ੍ਹਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਆ ਨਾ, ਫਿਰ ਇਹ ਪਿੰਗਲ ਪਰਬਤ ਪਾਰ ਪਰੇ। ਕਿਹੜੇ ਪਾਰ ਪਰ ਚੜ੍ਹਦਾ ਹੈ ਪਿੰਗਲ? ਉਹ ਹੈ ਸੰਤ ਕਾ ਮਾਰਗ। ਇਹ ਪੌੜੀ ਚੜ੍ਹਦੇ ਆ, ਸੰਤ ਕਾ ਮਾਰਗ ਧਰਮ ਦੀ ਵਿਹੜਾ ਵੀ ਹੈ, ਧਰਮ ਦਾ ਮਹਿਲ ਵੀ ਹੈ, ਧਰਮ ਦਾ ਚੁਬਾਰਾ ਵੀ ਹੈ, ਧਰਮ ਦਾ ਘਰ ਵੀ ਹੈ, ਪਰ ਧਰਮ ਦੀ ਪੌੜੀ ਸੰਤ ਚੜ੍ਹਾਉਂਦੇ ਨੇ। ਇਹ ਸੰਤਾਂ ਦਾ ਕੋਈ ਬਚਨ ਕਮਾਵੇ ਫਿਰ ਚੜ੍ਹਨਾ। ਆਓ ਸਾਧ ਸੰਗਤ, ਇੰਨੇ ਕੁ ਬਚਨ ਪ੍ਰਵਾਨ ਕਰਨੇ ਨੇ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਏ। ਬੇਅੰਤ ਭੁੱਲਾਂ ਦੀ ਖਿਮਾ। ਸਮੂਹ ਸੰਗਤ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਸ੍ਰੀ।